ਆਹ ਦੇਖ ਲਓ ਹਾਲ ਪਿੰਡ ਧਗਾਣੇ ਦਾ ਜੀ। ਜਦੋਂ ਮਾੜਾ ਮੀਂਹ ਪੈਂਦਾ, ਵੇਖ ਲਾ ਸਾਰਾ ਛੱਪੜ ਈ ਬਣ ਗਿਆ। ਝੋਨਾ ਤਾਂ ਦਿਸਦਾ ਈ ਡੁੱਬਾ ਪਿਆ ਵਾ। ਤੇ ਆਹ ਵੇਖ ਲਾ ਸੜਕ ਤੋਂ ਪਾਣੀ ਆਉਣ ਡਿਆ ਟੱਪ ਤੇ। ਹੋਰ ਪਹਿਲਾਂ ਝੋਨਾ ਦਿਸਦਾ ਸੀ? ਹੈਂ?
ਦਿਖਣ ਲੱਗ ਪਿਆ ਸੀ ਝੋਨਾ।
ਨਹੀਂ, ਹੈਗਾ ਸੀ ਪਹਿਲੋਂ?
ਹੈਗਾ ਸੀ ਥੋੜ੍ਹਾ ਜਿਹਾ।
ਝੋਨਾ ਲੱਦਾ ਤਾਂ ਨਹੀਂ ਲੱਦਾ ਇੱਥੇ?
ਲੱਗਾ ਵਾ।
ਤੇ ਆਹ ਤੇ ਅਸਲੀ ਛੱਪੜ ਵਾ। ਤੇ ਆਹ ਮਤਲਬ ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਦੀ। ਤੇ ਆਹ ਬਾਕੀ ਤੂੰ ਹਾਲ ਈ ਵੇਖ ਲਓ, ਬਹੁਤ ਬੁਰਾ ਹਾਲ ਹੋਇਆ ਪਿਆ। ਪਰਸੋਂ ਦਾ ਮੀਂਹ ਪਿਆ, ਅਜੇ ਦਾ ਪਾਣੀ ਵੇਖ ਲਾ, ਛੱਪੜ ਦਾ ਨਾਂ ਈ ਬਰਾਬਰ ਈ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਪੈ ਈ ਆ ਏਦਾਂ। ਵੇਖ ਲਓ। ਵਾਹਿਗੁਰੂ, ਵੇਖ ਲਾ ਨਾਲ ਨਾਲ। ਬਹੁਤ ਬੁਰਾ ਜੀ। ਇਹ ਹੋਊਗਾ ਤਾਂ ਨਹੀਂ ਹੋਣਾ, ਝੋਨਾ ਬਚੂਗਾ?
ਝੋਨਾ ਮਰਿਆ ਪਹਿਲਾਂ ਦਾ ਈ।
ਮਰਿਆ ਪਹਿਲਾਂ ਈ? ਪਰ ਥੋੜ੍ਹਾ ਅੱਗੇ ਤਲਵਾਂ ਚੱਲਦਾ ਨਾ।
ਹਾਂ।
ਉਹ ਗੱਡੀ ਆਈ। ਮਸਾਂ ਜਾਣ ਡਈ ਆ ਆਪਣੇ ਬੋਪਾਰਾਏ ਪਿੰਡ ਆ। ਇਹ ਤਾਂ ਉਹ ਬੋਪਾਰਾਏ ਸਟੇਸ਼ਨ ਤੇ ਜਾਣੀ ਆ। ਆਹ ਝੋਨਾ ਠੀਕ ਉਹਦਾ ਨਾਲੋਂ।
ਹਾਂ। ਇੱਧਰ ਆ।
ਆਹ ਹੀ ਵੇਖ ਲਓ। ਬੜਾ ਬੁਰਾ ਹਾਲ ਆ। ਆਹ ਝੋਨਾ ਤਾਂ ਠੀਕ ਆ।
ਆਹ ਵੀ ਮੀਂਹ ਨਾਲ ਮਾਰ ਥੱਲੇ ਆ ਗਿਆ।
ਕਿਉਂ?
ਕਿਹੜਾ? ਬਾਵਤੀ ਆ।
ਤੇ ਭਿੱਜ ਗਿਆ, ਸਰਪੰਚ ਨੂੰ ਨਹੀਂ ਆ?
ਆਹੋ ਨਾ।
ਇਹੋ ਹੀ ਆ।
ਆ ਵੇ ਵਿਰਲਾ।
ਉਹਦਾ ਮੀਂਹ ਨਹੀਂ ਆ ਜਾ 26 ਨੂੰ ਆ, ਉਹਦੇ ਨਾਲ ਮਾਰੇ ਈ, ਧੱਕੇ ਮਾਰੇ ਗਏ ਵਿੱਚ।
ਹਾਂ।
ਪਿੰਡ ਦੀ ਗਲੀ ਦਾ ਹਾਲ ਈ ਵੇਖ ਲਓ ਆਪਣੇ।